ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ Punjab P C S ਦੋ ਹਜ਼ਾਰ ਪੱਚੀ। Punjab P C S ਦੋ ਹਜ਼ਾਰ ਪੱਚੀ ਦਾ NOTIFICATION ਜਾਰੀ ਹੋ ਚੁੱਕਿਆ ਹੈ, ਜਿਸ ਦੇ ਵਿੱਚ ਤਿੰਨ ਸੌ ਪਲੱਸ ਵੈਕੰਸੀਆਂ, ਤਿੰਨ ਸੌ ਬਾਈ ਵੈਕੰਸੀਆਂ ਦਾ NOTIFICATION ਜਾਰੀ ਹੋਇਆ ਹੈ। ਕੀ ਇਹ NOTIFICATION ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਏਜ ਲਿਮਟ ਹੈ, ਕੀ ਲਾਸਟ ਡੇਟ ਹੈ, ਕਿੰਨੀ ਫੀਸ ਹੈ, ਤਾਂ ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਹੋਰ ਕੋਈ ਵੀ ਇੰਡੀਆ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ P C S ਦੇ ਬਾਰੇ 'ਚ। Punjab P C S ਦਾ ਇੱਕ ਫਰੈਸ਼ NOTIFICATION ਜਾਰੀ ਹੋਇਆ ਹੈ, ਤਿੰਨ ਸੌ ਪਲੱਸ ਵੈਕੰਸੀਆਂ ਦਾ NOTIFICATION ਜਾਰੀ ਹੋਇਆ ਹੈ। ਤਾਂ ਇਸ ਦੇ ਬਾਰੇ ਵਿੱਚ ਆਪਾਂ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਇਹ NOTIFICATION Punjab public server service commission ਦੁਆਰਾ ਜਾਰੀ ਕੀਤਾ ਗਿਆ ਹੈ, ਜੋ ਕਿ P C S ਦੀਆਂ ਜਿਹੜੀਆਂ ਤਿੰਨ ਸੌ ਪਲੱਸ ਤਿੰਨ ਸੌ ਬਾਈ ਪੋਸਟਾਂ ਦਾ NOTIFICATION ਜਾਰੀ ਕੀਤਾ ਗਿਆ। ਤੇ ਵੈਕੰਸੀ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਪੰਜਾਬ ਸਿਵਲ ਸਰਵਿਸ ਦੇ ਵਿੱਚ ਛਿਆਲੀ ਪੋਸਟਾਂ ਨੇ। ਤਾਂ ਉਸ ਤੋਂ ਬਾਅਦ ਡਿਪਟੀ ਸੁਪਰਮੈਂਡੈਂਟ ਆਫ ਪੁਲਿਸ ਤੇ ਪੀ ਡੀ ਐਸ ਪੀ ਦੀਆਂ ਜਿਹੜੀਆਂ ਨੇ ਸਤਾਰਾਂ ਪੋਸਟਾਂ ਨੇ, ਤਹਿਸੀਲਦਾਰ ਦੀਆਂ ਸਤਾਈ ਪੋਸਟਾਂ ਨੇ, ਈ ਟੀ ਈ ਟੀ ਓ ਦੀਆਂ ਜਿਹੜੀਆਂ ਨੇ ਉਹ ਇੱਕ ਸੌ ਇੱਕੀ ਪੋਸਟਾਂ ਸਭ ਤੋਂ ਵੱਧ ਨੇ, ਅਤੇ ਫੂਡ ਐਂਡ ਸਿਵਲ ਸਪਲਾਈ ਦੀਆਂ ਵੀ ਤੇਰ੍ਹਾਂ ਪੋਸਟਾਂ ਨੇ। ਇਸ ਤਰ੍ਹਾਂ ਹਰੇਕ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਦਿੱਤੀਆਂ ਹੋਈਆਂ ਨੇ। ਤਾਂ ਇਸ ਦੇ ਵਿੱਚ ਟੋਟਲ ਜਿਹੜੀਆਂ ਪੋਸਟਾਂ ਨੇ ਤਿੰਨ ਸੌ ਬਾਈ ਬਣਦੀਆਂ ਨੇ। ਤਿੰਨ ਸੌ ਬਾਈ ਪੋਸਟਾਂ ਦਾ ਇਹ P C S ਦਾ ਜਿਹੜਾ NOTIFICATION ਜਾਰੀ ਹੋ ਚੁੱਕਿਆ ਹੈ। ਤਾਂ ਇਸ ਦੀ ਅੱਗੇ ਆਪਾਂ ਗੱਲ ਕਰਦੇ ਹਾਂ, ਅੱਗੇ ਪੂਰੀ ਇਹਦੀ ਕੈਟਾਗਰੀ ਵੰਡ ਵੀ ਦਿੱਤੀ ਹੋਈ ਹੈ, ਕਿੰਨੀਆਂ ਪੋਸਟਾਂ ਕਿਹੜੀ ਕੈਟਾਗਰੀ ਨੂੰ ਦਿੱਤੀਆਂ ਨੇ। ਤਾਂ ਇਸ ਦਾ ਪੂਰਾ ਤੁਸੀਂ NOTIFICATION ਨੂੰ ਵੈਬਸਾਈਟ ਤੋਂ ਡਾਊਨਲੋਡ ਕਰਕੇ ਤਾਂ ਦੇਖ ਸਕਦੇ ਹੋ। ਇਹ ਪੂਰਾ NOTIFICATION ਮੈਂ ਤੁਹਾਨੂੰ ਦਿਖਾ ਰਿਹਾ, ਇਹ NOTIFICATION ਹੈ। ਅਤੇ ਕੁਆਲੀਫਿਕੇਸ਼ਨ ਦੀ ਅੱਗੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈ, ਕੈਂਡੀਡੇਟ ਨੇ ਕਿਸੇ ਵੀ ਸਬਜੈਕਟ ਦੇ ਨਾਲ ਡਿਗਰੀ, ਬੈਚਲਰ ਡਿਗਰੀ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ। ਕੋਈ ਵੀ ਜਿਹੜਾ ਬੈਚਲਰ ਡਿਗਰੀ ਜਿੰਨੇ ਬੀ ਏ, ਬੀ ਐਸ ਸੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਤਾਂ ਇਹ P C S ਦਾ ਜਿਹੜਾ ਉਹ ਟੈਸਟ ਦੇਣ ਲਈ ਦੇ ਸਕਦਾ ਹੈ। ਤਾਂ ਇਸ ਲਈ ਇਸ ਦੇ ਨਾਲ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਬੈਚਲਰ ਡਿਗਰੀ ਹੈ। ਤਾਂ ਇਸ ਦੇ ਅੱਗੇ ਆਪਾਂ ਦੇਖਦੇ ਹਾਂ, ਏਜ ਲਿਮਟ ਦੀ ਜੇ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀ ਮਿਨੀਮਮ ਏਜ ਜਿਹੜੀ ਹੈ ਜਨਰਲ ਕੈਟਾਗਰੀ ਜਾਂ ਹਰੇਕ ਕੈਟਾਗਰੀ ਨੂੰ ਇੱਕੀ ਸਾਲ ਦੀ ਜਿਹੜੀ ਰੱਖੀ ਹੈ ਅਤੇ ਮੈਕਸੀਮਮ ਏਜ ਸੈਂਤੀ ਸਾਲ, ਇੱਕੀ ਤੋਂ ਸੈਂਤੀ ਸਾਲ ਦੀ ਏਜ ਦਾ ਜਿਹੜਾ ਕੈਂਡੀਡੇਟ ਇਹਦੇ 'ਚ ਜਿਹੜਾ ਅਪਲਾਈ ਕਰ ਸਕਦਾ ਹੈ। ਤਾਂ ਐਸ ਸੀ ਬੀ ਸੀ ਨੂੰ ਜਿਹੜੀ ਪੰਜ ਸਾਲ ਦੀ ਛੋਟ ਹੁੰਦੀ ਹੈ, ਤਾਂ ਐਸ ਸੀ ਬੀ ਸੀ ਦੀ ਏਜ ਜਿਹੜੀ ਉਹ ਬਾਏ ਬਿਆਲੀ ਸਾਲ ਤੱਕ ਹੈ। ਤਾਂ ਇਸ ਤੋਂ ਬਾਅਦ ਜਿਹੜੇ ਵੀ ਹਰੇਕ ਕੈਟਾਗਰੀ ਨੂੰ ਜਿਹੜੀ ਰੂਲ ਮੁਤਾਬਕ ਛੋਟ ਦਿੱਤੀ ਜਾਂਦੀ ਹੈ, ਤਾਂ ਆਪਾਂ ਉਹ ਦੇਖ ਸਕਦੇ ਹਾਂ। ਤਾਂ ਹਰੇਕ ਨੂੰ ਜਿਹੜੀ ਇਹਦੇ ਵਿੱਚ ਛੋਟ ਰੂਲ ਮੁਤਾਬਕ ਛੋਟ ਦਿੱਤੀ ਜਾਵੇ। S C B S S C ਨੂੰ ਜਿਹੜੇ ਪੰਜ ਸਾਲ ਦੀ ਛੋਟ ਹੁੰਦੀ ਹੈ ਤਾਂ ਬੀ ਸੀ ਨੂੰ ਤਿੰਨ ਸਾਲ ਦੀ ਛੋਟ ਹੁੰਦੀ ਹੈ। ਤਾਂ ਇਸੇ ਤਰ੍ਹਾਂ ਜਿਹੜੀ ਹੈ ਐਕਸ ਸਰਵਿਸਮੈਨ ਨੂੰ ਵੀ ਛੋਟ ਦਿੱਤੀ ਗਈ ਹੈ। ਤਾਂ ਇਸ ਤੋਂ ਬਾਅਦ ਹਰੇਕ ਕੈਟਾਗਰੀ ਨੂੰ ਜਿਹੜੀ ਹੈ ਉਹ ਛੋਟ ਦਿੱਤੀ ਗਈ ਹੈ, ਰੂਲ ਮੁਤਾਬਕ ਜਿਹੜੀ ਛੋਟ ਹੈ। ਫਿਜ਼ੀਕਲ ਹੈਂਡੀਕੈਪਟ ਦੀ ਜਿਹੜੀ ਉਹ ਸੰਤਾਲੀ ਸਾਲ ਤੱਕ ਰੱਖੀ ਗਈ ਹੈ। ਤਾਂ ਜਿਹੜੀ ਏਜ ਲਿਮਟ ਇਹ ਜਨਰਲ ਲਈ ਇੱਕੀ ਤੋਂ ਸੈਂਤੀ ਸਾਲ ਅਤੇ ਬਾਕੀ ਜਿਹੜੇ ਰਿਜ਼ਰਵ ਕੈਟਾਗਰੀ ਨੂੰ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ। ਤਾਂ ਅੱਗੇ ਤੁਸੀਂ ਦੇਖ ਸਕਦੇ ਹਾਂ ਆਪਾਂ ਸਿਲੈਕਸ਼ਨ ਪ੍ਰੋਸੈਸ। ਇਸ ਦੇ ਵਿੱਚ ਆਪਾਂ ਨੂੰ ਪਤਾ ਵੀ ਟੈਸਟ ਹੁੰਦੇ ਨੇ ਅਤੇ ਟੈਸਟ ਦੇ ਆਧਾਰ 'ਤੇ ਹੀ ਜਿਹੜੀ ਹੈ ਉਹ ਤੁਹਾਨੂੰ ਅੱਗੇ ਕਿੰਨੇ ਟੈਸਟ ਹੁੰਦੇ ਨੇ, ਇਸ ਦੇ ਬਾਰੇ ਵਿੱਚ ਅਲੱਗ ਤੋਂ ਆਪਾਂ ਇੱਕ ਵੀਡੀਓ ਬਣਾ ਦਿਆਂਗੇ। ਤਾਂ ਅੱਗੇ ਆਪਾਂ ਦੇਖ ਸਕਦੇ ਹਾਂ, ਇਸ ਦੇ ਵਿੱਚ ਟੈਸਟ ਦੀ ਗੱਲ ਹੋ ਗਈ, ਟੈਸਟ ਆਪਾਂ ਅਲੱਗ ਤੋਂ ਪੂਰੀ ਡਿਟੇਲ ਵਿੱਚ ਦੱਸਾਂਗੇ। ਤਾਂ ਜੇਕਰ ਡੇਟ ਦੀ ਗੱਲ ਕਰੀਏ ਤਾਂ ਇਸ ਦੀ ਜਿਹੜੀ ਸਟਾਰਟਿੰਗ ਡੇਟ ਹੈ, ਲਾਸਟ ਡੇਟ ਜਿਹੜੀ ਕਿ ਸਟਾਰਟਿੰਗ ਡੇਟ ਜਿਹੜੀ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਜਿਹੜੀ ਇਕੱਤੀ ਇੱਕ ਦੋ ਹਜ਼ਾਰ ਪੱਚੀ ਤੱਕ, ਇਕੱਤੀ ਜਨਵਰੀ ਤੱਕ ਤੁਸੀਂ ਇਸ ਨੂੰ ਸ਼ਾਮ ਪੰਜ ਵਜੇ ਤੱਕ ਜਿਹੜਾ ਅਪਲਾਈ ਕਰ, ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ, ਗਿਆਰਾਂ ਵੱਜ ਕੇ ਉਣਾਹਠ ਮਿੰਟ, ਰਾਤ ਬਾਰਾਂ ਵਜੇ ਤੱਕ ਜਿਹੜਾ ਅਪਲਾਈ ਕੀਤੇ ਜਾ ਸਕਦੀ ਹੈ। ਤਾਂ ਇਸ ਦੀ ਜਿਹੜੀ ਲਾਸਟ ਡੇਟ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਹੈ। ਤਾਂ ਦੋ ਹਜ਼ਾਰ ਪੱਚੀ ਲਾਸਟ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਫੀਸ ਦੀ ਜੇ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀ ਫੀਸ ਹੈ ਪਹਿਲਾਂ ਨਾਲੋਂ ਬਹੁਤ ਘੱਟ ਰੱਖੀ ਗਈ ਹੈ। ਤਾਂ ਇਸ ਦੇ ਵਿੱਚ ਜਿਹੜੀ ਫੀਸ ਹੈ ex serviceman, economical weak section ਵਾਲੇ, ਈ ਡਬਲਯੂ ਐਸ ਵਾਲਿਆਂ ਨੂੰ ਅਤੇ ਐਕਸ ਸਰਵਿਸਮੈਨ ਵਾਲਿਆਂ ਨੂੰ ਜਿਹੜੀ ਪੰਜ ਸੌ ਰੁਪਈਆ ਫੀਸ ਰੱਖੀ ਗਈ ਹੈ। ਜੇਕਰ ਐਸ ਸੀ ਬੀ ਸੀ ਦੀ ਗੱਲ ਕਰੀਏ ਤਾਂ ਐਸ ਸੀ ਬੀ ਸੀ ਤੇ ਨੂੰ ਜਿਹੜੀ ਹੈ ਸਾਢੇ ਸੱਤ ਸੌ ਰੁਪਈਆ ਫੀਸ ਰੱਖੀ ਗਈ ਹੈ ਅਤੇ ਜਨਰਲ ਕੈਟਾਗਰੀ, ਬਾਕੀ ਜਿਹੜੀ ਆਲ ਕੈਟਾਗਰੀ ਵਿੱਚ ਦੀਆਂ ਨੇ, ਉਹਨਾਂ ਲਈ ਪੰਦਰਾਂ ਸੌ ਰੁਪਈਆ ਫੀਸ ਰੱਖੀ ਗਈ ਹੈ, ਜੋ ਕਿ ਪਿਛਲੇ ਨਾਲੋਂ ਬਹੁਤ ਘੱਟ ਹੈ। ਪਿਛਲੇ ਸਾਲ ਜਿਹੜੀ ਸੀ ਇਸ ਦੀ ਫੀਸ ਜਿਹੜੀ ਜਨਰਲ ਨੂੰ ਤਿੰਨ ਹਜ਼ਾਰ ਸੀ ਅਤੇ ਇਸ ਵਾਰੀ ਜਿਹੜੀ ਪੰਦਰਾਂ ਸੌ ਰੁਪਈਆ ਰੱਖਿਆ ਗਿਆ। ਅਤੇ ਐਸ ਸੀ ਨੂੰ ਜਿਹੜੀ ਹੈ ਐਸ ਸੀ ਬੀ ਸੀ ਦੇ ਵਾਸਤੇ ਸਾਢੇ ਸੱਤ ਸੌ ਅਤੇ ਐਕਸ ਸਰਵਿਸਮੈਨ ਅਤੇ ਇਕਨੋਮਿਕਲ ਵੀਕ ਸੈਕਸ਼ਨ ਵਾਸਤੇ ਜਿਹੜੀ ਹੈ ਪੰਜ ਸੌ ਰੁਪਈਆ ਫੀਸ ਰੱਖੀ ਗਈ ਹੈ। ਤਾਂ ਇਸ ਦੀ ਜਿਹੜੀ ਸਿਲੈਕਸ਼ਨ ਦੀ ਗੱਲ ਹੋ ਗਈ, ਤਾਂ ਤਾਂ ਅੱਗੇ ਰੂਲ ਮੁਤਾਬਕ ਜਿਹੜੀ ਇਹ ਏਜ ਲਿਮਟ ਦੀ ਗੱਲ ਹੋ ਗਈ। ਤਾਂ ਇਹ ਸੀ ਅੱਜ ਦੀ ਜਾਣਕਾਰੀ ਜੋ ਕਿ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਾਂ ਇਸ ਦੇ ਵਿੱਚ ਅੱਗੇ ਤੁਹਾਡੇ ਕੋਲ ਪੂਰਾ ਨੋਟੀਫਿਕੇਸ਼ਨ ਦਿੱਤਾ ਹੋਇਆ। ਨੋਟੀਫਿਕੇਸ਼ਨ ਦੇ ਵਿੱਚ ਟੈਸਟ ਕਿਸ ਤਰ੍ਹਾਂ ਹੋਣੇ ਨੇ, ਤਾਂ ਕੌਣ ਕੌਣ ਅਪਲਾਈ ਅਪਲਾਈ ਕਰਨਾ ਜਿਹੜਾ ਇਸ ਦੇ ਵਿੱਚ ਆਨਲਾਈਨ ਹੀ ਅਪਲਾਈ ਕੀਤਾ ਜਾ ਸਕਦਾ ਹੈ। ਆਨਲਾਈਨ ਅਪਲਾਈ ਕਰਨਾ ਹੈ ਅਤੇ ਆਨਲਾਈਨ ਅਪਲਾਈ ਕਰ ਸਕਦੇ ਹੋ ਤੁਸੀਂ। ਤਾਂ ਇਹ ਇਸ ਦੇ ਵਿੱਚ ਇਸ ਤੋਂ ਬਾਅਦ ਟੈਸਟ ਹੋਣਗੇ, ਟੈਸਟ ਦੇ ਆਧਾਰ 'ਤੇ ਹੀ ਆਪਾਂ ਨੂੰ ਪਤਾ ਹੈ, ਅਤੇ ਇੰਟਰਵਿਊ ਹੋਏਗੀ। ਤਾਂ ਇਸ ਦੇ ਲਈ ਅਲੱਗ ਤੋਂ ਜਿਹੜੇ ਟੈਸਟ ਕਿਸ ਤਰ੍ਹਾਂ ਹੁੰਦੇ ਨੇ, ਉਸ ਦੀ ਇੱਕ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਅਤੇ ਪੂਰਾ ਸਿਲੇਬਸ ਵੀ ਦਿੱਤਾ ਹੋਇਆ ਇਸ ਨੋਟੀਫਿਕੇਸ਼ਨ ਦੇ ਵਿੱਚ, ਤੇ ਤੁਸੀਂ ਇਸ ਨੋਟੀਫਿਕੇਸ਼ਨ ਨੂੰ ਦੇਖ ਸਕਦੇ ਹੋ ਅਤੇ ਨੋਟੀਫਿਕੇਸ਼ਨ ਦੇ ਵਿੱਚ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ, ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।